ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Historical Travel and Search ਦੇ ਵਿੱਚ। ਅੱਜ ਅਸੀਂ ਗੱਲ ਕਰਾਂਗੇ ਦੁਨੀਆ ਦੇ ਸੱਤਵੇਂ ਅਜੂਬੇ ਦੀ, ਜਿਹਦਾ ਨਾਮ ਹੈ ਚੀਨ ਦੀ ਮਹਾਨ ਦੀਵਾਰ। ਜਦੋਂ ਅਸੀਂ ਇਹ ਨਾਮ ਸੁਣਦੇ ਹਾਂ ਤਾਂ ਬਹੁਤ ਹੀ ਹੈਰਾਨੀ ਹੁੰਦੀ ਹੈ ਕਿ ਇੰਨੀ ਵੱਡੀ ਦੀਵਾਰ ਕਦੋਂ, ਕਿਵੇਂ ਤੇ ਕਿਸ ਤਰ੍ਹਾਂ ਜਿਹੜੀ ਹੈਗੀ ਹੈ ਚੀਨ ਦੇ ਸ਼ਾਸਕਾਂ ਦੁਆਰਾ ਬਣਾਈ ਗਈ। ਇਸ ਨੂੰ ਕਿੰਨਾ ਸਮਾਂ ਲੱਗਿਆ ਹੋਏਗਾ ਤੇ ਕਿੰਨਾ ਪੈਸਾ ਜਿਹੜਾ ਹੈਗਾ ਔਰ ਕਿੰਨੇ ਮਿਸਤਰੀ ਤੇ ਮਜ਼ਦੂਰ ਜਿਹੜੇ ਹੈਗੇ ਇੱਥੇ ਕੰਮ ਕਰਦੇ ਹੋਣਗੇ। ਹੁਣ ਇਹ ਦੀਵਾਰ ਪਹਾੜਾਂ, ਮੈਦਾਨਾਂ, ਪਠਾਰਾਂ ਨੂੰ ਚੀਰਦੀ ਹੋਈ ਬਹੁਤ ਵੱਡੇ ਏਰੀਏ ਨੂੰ, ਜਿੰਨਾ ਵੀ ਇਹਦਾ ਚੀਨ ਦਾ ਇਲਾਕਾ ਹੈ, ਜਿਹਦੇ ਵਿੱਚ ਉੱਤਰੀ ਸਰਹੱਦਾਂ ਆਉਂਦੀਆਂ ਹੈਗੀਆਂ, ਉਹ ਸਾਰੇ ਨੂੰ ਇਹ ਕਵਰ ਕਰਦੀ ਹੈ, ਜਿੰਨਾ ਹਿੱਸਾ ਮੰਗੋਲੀਆ ਦੇ ਨਾਲ ਜ਼ਿਆਦਾਤਰ ਲੱਗਦਾ ਹੈ। ਹੁਣ ਇਸ ਦੀ ਕੁੱਲ ਲੰਬਾਈ 21,196 ਕਿਲੋਮੀਟਰ ਸੀ ਜਦੋਂ ਇਹ ਕਦੇ ਬਣਾਈ ਗਈ। ਇਹਦੀ ਚੌੜਾਈ ਜਿਹੜੀ ਹੈਗੀ ਹੈ, ਇਹ ਤਕਰੀਬਨ 20 ਤੋਂ 30 ਫੁੱਟ ਹੈ। ਐਵਰੇਜ ਚੌੜਾਈ 6 ਤੋਂ 9 ਮੀਟਰ ਤੱਕ ਮੰਨੀ ਜਾਂਦੀ ਹੈ, ਜਦੋਂ ਕਿ ਉਚਾਈ ਜਿਹੜੀ ਹੈਗੀ ਹੈ, ਇਹ ਵੀ 6 ਤੋਂ 9 ਮੀਟਰ ਹੀ ਉੱਚੀ ਹੈ। ਪਰ ਕਈ ਥਾਵਾਂ ਤੇ ਇਹਦੀ ਉਚਾਈ ਜਿਹੜੀ ਹੈਗੀ ਹੈ, ਇਹ ਸਾਨੂੰ 40 ਫੁੱਟ ਭਾਵ 12 ਮੀਟਰ ਤੱਕ ਵੀ ਮਿਲਦੀ ਹੈ। ਸੋ ਇਸ ਤਰ੍ਹਾਂ ਦੇ ਨਾਲ ਇਹ ਇੰਨੀ ਜ਼ਿਆਦਾ ਚੌੜੀ ਹੈਗੀ ਹੈ ਕਿ ਇਹਦੇ ਉੱਪਰ ਇੱਕੋ ਸਮੇਂ ਵਿੱਚ ਪੰਜ ਘੋੜੇ ਜਿਹੜੇ ਹੈਗੇ ਆ, ਉਹ ਤੋਰੇ ਜਾ ਸਕਦੇ ਹਨ ਤੇ ਇੱਕੋ ਸਮੇਂ 'ਚ ਜੇ ਸੈਨਿਕਾਂ ਨੇ ਜਾਣਾ ਹੋਵੇ, ਪੈਦਲ ਸੈਨਿਕਾਂ ਨੇ, ਤਾਂ 10 ਸੈਨਿਕ ਜਿਹੜੇ ਹੈਗੇ ਇੱਕੋ ਸਮੇਂ ਦੇ ਵਿੱਚ ਉੱਪਰ ਤੁਰ ਸਕਦੇ ਹਨ। ਤੇ ਇਹਦੇ ਉੱਪਰ ਬਕਾਇਦਾ ਬਹੁਤ ਸਾਰੇ ਬੁਰਜ ਬਣਾਏ ਗਏ ਹਨ, ਜਿੱਥੋਂ ਆਲੇ ਦੁਆਲੇ ਨੂੰ ਨਿਗਰਾਨੀ ਜਿਹੜੀ ਹੈਗੀ ਆ ਕੀਤੀ ਜਾਂਦੀ ਸੀ ਤੇ ਨਾਲੋਂ ਨਾਲ ਇਹਦੇ ਖਾਈਆਂ ਪੱਟੀਆਂ ਗਈਆਂ ਨੇ। ਤੇ ਦੀਵਾਰ ਇੰਨੀ ਚੌੜੀ ਹੈ ਕਿ ਇਸ ਨੂੰ ਤੋੜਨਾ ਉਸ ਪ੍ਰਾਚੀਨ ਕਾਲ ਵਿੱਚ ਲਗਭਗ ਨਾਮੁਮਕਿਨ ਸੀ। ਹੁਣ ਇਹ ਬਣਾਈ ਜਿਹੜੀ ਗਈ ਹੈ, ਇਹ ਬਣਾਈ ਗਈ ਸੀ 770 ਈਸਾ ਪੂਰਬ ਤੋਂ ਲੈ ਕੇ 206 ਈਸਾ ਪੂਰਬ ਤੱਕ। ਤਕਰੀਬਨ 550 ਸਾਲ ਤੋਂ ਵੀ ਜ਼ਿਆਦਾ ਸਮਾਂ ਇਸ ਨੂੰ ਬਣਾਉਣ ਦੇ ਲਈ ਲੱਗ ਗਿਆ, ਜਿਹਦੇ ਵਿੱਚ ਮੰਨਿਆ ਜਾਂਦਾ ਹੈ ਕਿ ਲੱਖਾਂ ਮਜ਼ਦੂਰ ਜਿਹੜੇ ਸੀਗੇ, ਉਹ ਇੱਥੇ ਕੰਮ ਕਰਦੇ ਰਹੇ। ਤਕਰੀਬਨ ਕੁੱਲ ਮਜ਼ਦੂਰਾਂ ਦੀ ਗਿਣਤੀ 20 ਲੱਖ ਮੰਨੀ ਜਾਂਦੀ ਹੈ ਕਿ 20 ਲੱਖ ਮਜ਼ਦੂਰਾਂ ਨੇ ਇੱਥੇ ਕਿੰਨੇ ਸਾਲਾਂ ਤੱਕ ਜਿਹੜਾ ਹੈਗਾ ਕੰਮ ਕੀਤਾ। ਉਹਨਾਂ ਦੇ ਵਿੱਚੋਂ ਇਹਨਾਂ 550 ਸਾਲਾਂ 'ਚ ਤਕਰੀਬਨ 10 ਲੱਖ ਬੰਦਾ ਜਿਹੜਾ ਹੈਗਾ ਉਹ ਮਰ ਵੀ ਗਿਆ।
ਹੁਣ ਇਹ ਇੰਨੀ ਵੱਡੀ ਹੈ, ਬਣਾਈ ਕਿਉਂ ਗਈ? ਇਸ ਨੂੰ ਬਣਾਉਣ ਦਾ ਮੇਨ ਕਾਰਨ ਸੀ ਕਿ ਇੱਧਰੋਂ ਉੱਤਰ ਪੱਛਮ ਵੱਲੋਂ ਬਹੁਤ ਜ਼ਿਆਦਾ ਹਮਲੇ ਜਿਹੜੇ ਹੈਗੇ ਆ, ਉਹ ਚਾਈਨਾ ਦੇ ਉੱਪਰ ਹੁੰਦੇ ਸਨ। ਮੰਗੋਲਾਂ ਨੇ ਚਾਈਨਾ ਨੂੰ ਬਰਬਾਦ ਕਰ ਦਿੱਤਾ ਸੀ। ਸੋ ਉਹਨਾਂ ਹਮਲਿਆਂ ਨੂੰ ਰੋਕਣ ਦੇ ਲਈ ਚੀਨ ਦੇ ਸ਼ਾਸਕਾਂ ਨੇ ਇਸ ਦੀਵਾਰ ਦਾ ਕੰਮ 770 ਈਸਾ ਪੂਰਬ ਦੇ ਵਿੱਚ ਸ਼ੁਰੂ ਕੀਤਾ, ਜਿਹੜਾ ਕਿ 206 ਈਸਾ ਪੂਰਬ ਤੱਕ ਆਉਂਦੇ ਆਉਂਦੇ ਲਗਭਗ ਕੰਪਲੀਟ ਹੋ ਗਿਆ। ਤੋ ਜੋ ਇਹਦਾ ਆਧੁਨਿਕ ਰੂਪ ਹੈਗਾ, ਜਿਹੜਾ ਤੁਸੀਂ ਅੱਜ ਕੱਲ੍ਹ ਵੇਖਦੇ ਹੋ, ਇਹ 1368 ਤੋਂ ਲੈ ਕੇ 1644 ਈਸਵੀ ਦੇ ਦਰਮਿਆਨ ਜਿਹੜੇ ਚੀਨ ਦੇ ਸ਼ਾਸਕ ਹੋਏ ਆ, ਬਾਕੀ ਦਾ ਕੰਮ ਜਿਹੜਾ ਹੈਗਾ ਉਹਨਾਂ ਨੇ ਕੀਤਾ। ਹੁਣ ਇਹ ਵੱਖ-ਵੱਖ ਖੇਤਰਾਂ ਨੂੰ ਚੀਰਦੀ ਹੋਈ ਕਿਵੇਂ ਉੱਤਰ ਪੱਛਮ ਦੇ ਵਿੱਚੋਂ ਇਹ ਗੁਜ਼ਰਦੀ ਹੈ। ਇਹਦੇ 'ਚ ਮੈਦਾਨ ਹੈਗੇ ਆ, ਪਠਾਰੀ ਇਲਾਕਾ ਹੈ, ਇਹਨਾਂ ਤੋਂ ਇਲਾਵਾ ਮਾਰੂਥਲ ਦਾ ਇਲਾਕਾ ਹੈ, ਪਹਾੜ ਹੈਗੇ ਆ, ਸਾਰਿਆਂ ਦੇ ਵਿੱਚੋਂ ਕਿਵੇਂ ਸੱਪ ਵਾਂਗ ਇਹ ਵਲ ਖਾਂਦੀ ਜਾਂਦੀ ਹੈ। ਪਰ ਇਹ ਹਿੰਮਤ ਨੂੰ ਜਿਹੜਾ ਹੈਗਾ ਜ਼ਰੂਰ ਸਾਨੂੰ ਦਾਦ ਦੇਣੀ ਬਣਦੀ ਆ ਚੀਨ ਦੇ ਸ਼ਾਸਕਾਂ ਨੂੰ ਕਿ ਉਹਨਾਂ ਨੇ ਇੰਨੀ ਵੱਡੀ ਦੀਵਾਰ, ਇੰਨਾ ਜ਼ਿਆਦਾ ਪੈਸਾ ਜਿਹੜਾ ਇਹਦੇ ਤੇ ਖਰਚਿਆ ਹੋਏਗਾ ਤੇ ਕਿਵੇਂ ਉਸ ਕਾਲ ਵਿੱਚ ਬਣਾਈ। ਇਹਦਾ ਫਾਇਦਾ ਇਹ ਹੋਇਆ ਕਿ ਇਸ ਪਾਸੇ ਤੋਂ ਜਿਹੜੇ ਹਮਲੇ ਹੋ ਰਹੇ ਸੀ ਮੰਗੋਲਾਂ ਦੇ, ਇਸ ਦੀਵਾਰ ਕਰਕੇ ਉਹ ਹਮਲੇ ਪ੍ਰਾਚੀਨ ਕਾਲ ਵਿੱਚ ਰੁਕ ਗਏ ਤੇ ਉਹਨਾਂ ਹਮਲਿਆਂ ਦਾ ਰੁਖ ਜਿਹੜਾ ਹੈਗਾ ਉਸ ਤੋਂ ਬਾਅਦ ਫਿਰ ਭਾਰਤ ਵੱਲ ਹੋ ਗਿਆ। ਜਦੋਂ ਅਸੀਂ ਸਾਡੀ ਹਿਸਟਰੀ ਨੂੰ ਪੜ੍ਹਦੇ ਹਾਂ, ਇੰਡੀਅਨ ਹਿਸਟਰੀ ਨੂੰ, ਤਾਂ 770 ਈਸਾ ਪੂਰਬ ਤੋਂ ਬਾਅਦ ਸਾਡੇ ਦੇਸ਼ ਉੱਤੇ ਹਮਲੇ ਲਗਾਤਾਰ ਸ਼ੁਰੂ ਹੋ ਜਾਂਦੇ ਆ, ਭਾਵੇਂ ਯੂਨਾਨੀ ਆਏ, ਕੁਸ਼ਾਣ ਆਏ, ਸਕ ਆਏ, ਹੂਣ ਆਏ, ਮੁਗਲ ਆਏ ਜਾਂ ਮੰਗੋਲ ਆਏ, ਉਹ ਸਾਰੇ ਇਸ ਦੀਵਾਰ ਕਰਕੇ ਹੀ ਇੱਧਰ ਨੂੰ ਆਉਣ ਲੱਗ ਗਏ, ਕਿਉਂਕਿ ਉੱਧਰ ਜਾਣਾ ਔਖਾ ਸੀ ਤੇ ਭਾਰਤ ਉੱਤੇ ਜਿਹੜੇ ਉਹਨਾਂ ਨੇ ਹਮਲੇ ਸ਼ੁਰੂ ਕਰ ਦਿੱਤੇ। ਜਦੋਂ ਮੱਧਕਾਲ ਆਉਂਦਾ ਹੈ, ਫਿਰ ਉਸ ਸਮੇਂ 1211 ਦੇ ਵਿੱਚ ਚੰਗੇਜ਼ ਖਾਨ ਨੇ ਹਮਲਾ ਜ਼ਰੂਰ ਚਾਈਨਾ ਦੇ ਉੱਪਰ ਕੀਤਾ ਸੀ। ਕਿਹਾ ਜਾਂਦਾ ਕਿ ਉਸ ਨੇ ਇੱਕ ਥਾਂ ਤੋਂ ਦੀਵਾਰ ਨੂੰ ਤੋੜ ਦਿੱਤਾ ਸੀ ਤੇ ਉੱਥੋਂ ਜੀ ਉਹਦੀ ਸੈਨਾ ਜਿਹੜੀ ਹੈਗੀ ਆ ਲੰਘ ਕੇ ਚੀਨ ਦੇ ਵਿੱਚ ਗਈ। ਤੇ ਜਦੋਂ ਉਹ ਲੰਘ ਕੇ ਗਈ, ਉਸ ਤੋਂ ਬਾਅਦ ਫਿਰ ਦੁਬਾਰੇ ਜਿਹੜਾ ਹੈਗਾ ਦਾ ਕੰਮ ਰੈਨੋਵੇਸ਼ਨ ਦਾ ਬਾਅਦ ਵਿੱਚ ਹੁੰਦਾ, ਫਿਰ ਇਸ ਨੂੰ ਹੋਰ ਜ਼ਿਆਦਾ ਮਜ਼ਬੂਤ ਬਣਾ ਦਿੱਤਾ ਗਿਆ। ਇਸ ਦੀਵਾਰ ਦਾ ਜ਼ਿਆਦਾਤਰ ਹਿੱਸਾ ਭਾਵੇਂ ਕਿ ਖੰਡਰ ਬਣ ਚੁੱਕਿਆ ਹੈ, ਪਰ ਅੱਜ ਵੀ ਸੈਲਾਨੀਆਂ ਦੇ ਲਈ ਬਹੁਤ ਹੀ ਆਕਰਸ਼ਣ ਦਾ ਇਹ ਕੇਂਦਰ ਹੈ। ਬਹੁਤ ਦੂਰੋਂ ਦੂਰੋਂ ਸੈਲਾਨੀ ਜਿਹੜੇ ਹੈਗੇ ਆ ਇੱਥੇ ਆਉਂਦੇ ਆ ਤੇ ਇਹ ਦੁਨੀਆ ਦੀ ਹੀ ਪੁਰਾਤਨ ਨਿਰਮਾਣ ਕਲਾ ਦਾ ਇੱਕ ਉੱਤਮ ਨਮੂਨਾ ਹੈ। ਇਸੇ ਕਰਕੇ ਇਸ ਨੂੰ ਸੱਤਵੇਂ ਅਜੂਬਾ ਦੇ ਰੂਪ ਵਿੱਚ ਅਸੀਂ ਜਾਣਦੇ ਹਾਂ। ਇਹ ਸੀਗੀ ਚੀਨ ਦੀ ਦੀਵਾਰ ਬਾਰੇ ਜਾਣਕਾਰੀ ਕਿ ਇਸ ਨੂੰ ਕਦੋਂ ਬਣਾਇਆ ਗਿਆ, ਕਿਸ ਨੇ ਬਣਾਇਆ ਤੇ ਕਿਸ ਪਰਪਜ਼ ਲਈ ਬਣਾਇਆ ਗਿਆ। ਤੇ ਹੋਰ ਵਧੀਆ ਜਾਣਕਾਰੀ ਲੈਣ ਦੇ ਲਈ ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਕਿ ਤੁਹਾਨੂੰ ਅਸੀਂ ਵਧੀਆ ਤੋਂ ਵਧੀਆ ਜਾਣਕਾਰੀ ਦਿੰਦੇ ਰਹੀਏ।